ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਦੌਰਾਨੇ ਗਸ਼ਤ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਦਰਅਸਲ 40 ਗ੍ਰਾਮ ਹੈਰੋਇਨ ਸਣੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਕ ਮੋਟਰਸਾਈਕਲ ਦੀ ਵੀ ਬਰਾਮਦਗੀ ਹੋਈ ਹੈ ਤੇ ਪੁੱਛਗਿੱਛ ਦੇ ਵਿੱਚ ਇਸ ਵਿਅਕਤੀ ਨੇ ਕਬੂਲ ਕੀਤਾ ਹੈ ਕਿ ਫਿਰੋਜ਼ਪੁਰ ਦਾ ਇੱਕ ਰਹਿਣ ਵਾਲਾ ਵਿਅਕਤੀ ਹੈ। ਹਾਲਾਂਕਿ ਉਹ ਆਪਣਾ ਨਾਂ ਪਤਾ ਤਾਂ ਨਹੀਂ ਦੱਸਦਾ, ਵਰਨਾ ਗੱਡੀ ਦੇ ਵਿੱਚ ਸਵਾਰ ਹੋ ਕੇ ਆਉਂਦਾ ਹੈ, ਜਿਸ ਦੇ ਵੱਲੋਂ ਕਿ ਨਸ਼ੇ ਦੀ ਸਪਲਾਈ ਕੀਤੀ ਜਾਂਦੀ ਹੈ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਬਾਬਤ ਜਿਹੜੇ ਹਰਜੀਵਨ ਸਿੰਘ ਐਸਐਚਓ ਥਾਣਾ ਕਨਾਲ ਨੇ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਇਸ ਮਾਮਲੇ ਦੇ ਵਿੱਚ ਅਗਲੀ ਤਫਤੀਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਹਰਜੀਵਨ ਸਿੰਘ, ਐਸਐਚਓ ਕਨਾਲ ਥਾਣਾ।
ਕੀ ਕਹਿਣਾ ਚਾਹੋਗੇ, ਇੱਕ ਪਰਚਾ ਦਿੱਤਾ ਹੈਗਾ ਕੁਛ ਦਰਜ?
ਹਾਂਜੀ, ਇਹ ਕੱਲ੍ਹ ਅਸੀਂ ਮੁਕੱਦਮਾ ਨੰਬਰ 206 ਦਰਜ ਕੀਤਾ ਹੈਗਾ। ਉਹ 'ਚ ਦੋਸ਼ੀ ਹੈਗਾ ਜੀ ਇੰਦਰਜੀਤ ਸਿੰਘ ਰੁਪਿੰਦਰ, ਪੁੱਤਰ ਜਰਨੈਲ ਸਿੰਘ, ਬਸਤੀ ਨੰਬਰ 6 ਬੀੜ ਤਲਾਬ ਦਾ ਰਹਿਣ ਵਾਲਾ ਹੈ। ਇਹਦੇ ਕੋਲੋਂ ਜੀ ਅਸੀਂ ਦੌਰਾਨੇ ਗਸ਼ਤ 40 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ, ਇੱਕ ਮੋਟਰਸਾਈਕਲ ਬੁਲਟ।
ਇਹ ਕਿੱਥੋਂ ਕਿਹੜਾ ਖੂਹ ਹੈ?
ਇਹ ਬੀੜ ਤਲਾਬ ਦਾ ਰਹਿਣ ਵਾਲਾ ਜੀ। ਇੱਥੋਂ ਕੋਈ ਬੰਦਾ ਇਹਨੇ ਸਾਨੂੰ ਜਿਹੜਾ ਬੈਕਵਰਡ ਫਾਰਵਰਡ ਲਿੰਕ ਜਿਹੜੇ ਅਸੀਂ ਇਹਨਾਂ ਤੋਂ ਹੁਣ ਤੱਕ ਉਹਦੀ ਪੁੱਛ ਗਿੱਛ ਆ, ਕੋਈ ਫਿਰੋਜ਼ਪੁਰ ਦਾ ਬੰਦਾ ਹੈਗਾ, ਨਾਂ ਨਹੀਂ ਦੱਸਦਾ, ਆਪਦਾ ਫੋਨ ਨੰਬਰ ਵੀ ਨਹੀਂ ਦਿੰਦਾ। ਇੰਨਾ ਕੁ ਪਤਾ ਲੱਗਿਆ ਵੀ ਉਹਦੇ ਕੋਲੇ ਵਰਨਾ ਗੱਡੀ ਹੈਗੀ, ਦਿੱਲੀ ਨੰਬਰ ਦੀ ਵਰਨਾ ਗੱਡੀ ਹੈ, ਉਹਦੇ ਤੇ ਆਉਂਦਾ, ਉਹ ਬੰਦਾ ਸਪਲਾਈ ਕਰ ਰਿਹਾ ਇੱਥੇ ਮੇਨ।
ਸਰ, ਇਹ ਕਿੰਨੇ ਟਾਈਮ ਤੋਂ ਕੰਮ ਕਰ ਰਿਹਾ? ਪਹਿਲਾਂ ਮਾਮਲੇ ਦਾ?
ਹਾਂ, ਇਹਦੇ ਤੇ ਕੋਈ ਮਾਮਲਾ ਤਾਂ ਦਰਜ ਹੈ ਨਹੀਂਗਾ, ਪਰ ਇਹਦੀ ਪੁੱਛਗਿੱਛ 'ਚ ਇਹ ਦੱਸਿਆ ਵੀ ਮੈਂ 3-4 ਮਹੀਨਿਆਂ ਤੋਂ ਇਹ ਕੰਮ ਕਰ ਰਿਹਾ ਹਾਂ। ਹਾਂਜੀ।
ਸਰ, ਜਿਸ ਤਰ੍ਹਾਂ ਨਸ਼ੇ ਦਾ ਲਗਾਤਾਰ ਅਜਿਹੇ ਲੋਕ ਕਾਰੋਬਾਰ ਕਰ ਰਹੇ ਨੇ, ਤੁਹਾਡੇ ਵੱਲੋਂ ਕਿਹੋ ਜਿਹੇ ਕਦਮ ਚੁੱਕੇ ਜਾ ਰਹੇ ਨੇ? ਜਿਸ ਤਰ੍ਹਾਂ ਤੁਸੀਂ ਹੁਣ ਇੱਕ ਬੰਦਾ ਆਇਡੈਂਟੀਫਾਈ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਹਾਂਜੀ, ਇਹ ਸਾਡੇ ਤਾਂ ਜਿਹੜੇ ਸਾਡੇ ਵੱਲੋਂ ਬੜੇ ਸਖਤ ਕਦਮ ਅਸੀਂ ਚੱਕੇ ਹੈਗੇ। ਕਾਫੀ ਪਹਿਲਾਂ ਵੀ ਅਸੀਂ ਮੇਰੇ ਪੀਰੀਅਡ 'ਚ ਅਸੀਂ ਜਿਹੜੇ ਨਸ਼ਾ ਤਸਕਰ ਅੰਦਰ ਕੀਤੇ ਹੈਗੇ। ਹੁਣ ਵੀ ਅਸੀਂ ਇਹ ਜਿਹੜਾ ਬੀੜ ਦਾ ਨੈਟਵਰਕ ਹੈ, ਕੋਸ਼ਿਸ਼ ਕਰਾਂਗੇ ਅਸੀਂ ਇਹਨੂੰ ਤੋੜ ਦਈਏ।
ਸਰ, ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਸ ਤਰ੍ਹਾਂ ਇਹ ਮਾਮਲੇ ਲਗਾਤਾਰ ਵੱਧ ਰਹੇ ਨੇ?
ਨੌਜਵਾਨਾਂ ਨੂੰ ਤਾਂ ਸਾਡੀ ਇਹ ਅਪੀਲ ਹੈ ਜੀ ਵੀ ਆਪਦਾ ਇਸ ਪਾਸੋਂ ਧਿਆਨ ਹਟਾ ਕੇ ਆਪਦਾ ਕੰਮ ਵਾਲੇ ਪਾਸੇ ਲੱਗਣ। ਇਹ ਜਿਹੜੇ ਮਾੜੇ ਅਨਸਰ ਹੈ, ਸਾਨੂੰ ਇਤਲਾਹ ਵੀ ਦੇਣ ਇਹਨਾਂ ਬਾਰੇ ਵੀ ਇਸ ਤਰ੍ਹਾਂ ਕਰਕੇ ਜਿਹੜਾ ਇਹ ਕੰਮ ਹੋ ਰਿਹਾ ਹੈਗਾ, ਤਾਂ ਕਿ ਅਸੀਂ ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰ ਸਕੀਏ।
ਸਰਕਾਰਾਂ ਵੱਲੋਂ ਜਾਂ ਉੱਚ ਅਧਿਕਾਰੀਆਂ ਵੱਲੋਂ ਕੋਈ ਹੋਰ ਵੀ ਇਸ ਤਰ੍ਹਾਂ ਦੇ ਉੱਤੇ ਚੱਕੇ ਜਾ ਰਹੇ?
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ, ਮਾਨਯੋਗ ਡੀਐਸਪੀ ਸਾਹਿਬ ਜਿਹੜਾ ਸਿਟੀ 1, ਇਹੀ ਹਦਾਇਤਾਂ ਵੀ ਵਾਰ-ਵਾਰ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਹੜੇ ਨਸ਼ਾ ਤਸਕਰ ਹੈ ਇਹਨਾਂ ਨੂੰ ਵੱਧ ਤੋਂ ਵੱਧ ਫੜ ਕੇ ਅੰਦਰ ਦਿੱਤਾ ਜਾਵੇ।